ਕਿੱਥੋਂ ਆਏ ਜੀ?
ਜਗਰਾਉਂ ਤੋਂ।
ਅੱਛਾ ਜੀ, ਕੀ ਨਾਮ ਹੈ ਤੁਹਾਡਾ?
ਹਰਮਨ ਸਿੰਘ।
ਕਦੋਂ ਕੁ ਤੋਂ ਆਉਂਦੇ ਇੱਥੇ ਜੀ ਬਾਬਾ ਵਡਭਾਗ ਸਿੰਘ ਦੇ ਡੇਰੇ ਤੇ?
ਜੀ ਜਨਮ ਜਨਮ ਦੇ ਵੇਲੇ ਦਾ, ਪੰਜ ਕੁ ਸਾਲ ਦਾ ਸੀ।
ਅੱਛਾ ਜੀ।
ਜਦੋਂ ਸਾਡੀ ਨਾਨੀ ਗੱਦੀ ਲਾਉਂਦੀ ਸੀ, ਅਸੀਂ ਤਾਂ ਉਦੋਂ ਹੁੰਦੇ ਹਾਂ।
ਅੱਛਾ ਜੀ, ਕੀ ਨਾਮ ਸੀਗਾ ਮਾਤਾ ਦਾ ਜੀ?
ਪੰਜਾਬ ਕੌਰ।
ਅੱਛਾ ਜੀ। ਸਤਿ ਸ਼੍ਰੀ ਅਕਾਲ ਬੀਬੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਬਲਵਿੰਦਰ ਕੌਰ ਜੀ।
ਕਿੱਥੋਂ ਸੰਗਤ ਲੈ ਕੇ ਆਏ ਜੀ?
ਜਗਰਾਉਂ ਤੋਂ ਜੀ।
ਕੀ ਨਾਮ ਜੀ? ਕੀ ਕਹੋਗੇ ਜੀ ਇਹ ਬਾਬਾ ਜੀ ਦੇ ਡੇਰੇ ਤੇ?
ਬਾਬਾ ਜੀ ਦੇ ਸੰਤਾਲੀ ਸਾਲ ਹੋ ਗਏ ਜੀ ਬਾਬਾ ਜੀ ਦੇ ਆਉਂਦਿਆਂ ਨੂੰ।
ਅੱਛਾ ਜੀ।
ਹਾਂਜੀ, ਬਹੁਤ ਖੁਸ਼ੀਆਂ ਦਿੱਤੀਆਂ ਬਾਬਾ ਜੀ ਨੇ। ਬੱਚੇ ਇੱਥੋਂ ਮਿਲੇ, ਪੋਤੇ ਪੋਤੀਆਂ ਇੱਥੋਂ ਮਿਲੇ, ਦੋਹਤੇ ਦੋਹਤੀਆਂ ਮਿਲੇ, ਬਹੁਤ ਰੁਜ਼ਗਾਰ ਮਿਲਿਆ। ਬਹੁਤ ਬਾਬਾ ਜੀ ਦੀ ਮੰਨਤਾ ਵਾ, ਬਹੁਤ ਮੰਨਦੇ ਆ ਬਾਬਾ ਜੀ ਨੂੰ। ਹਰ ਸਾਲ ਛੇ ਮਹੀਨੇ ਜਦੋਂ ਵੀ ਬਾਬਾ ਜੀ ਦੀ ਯਾਦ ਆਉਂਦੀ ਆ, ਉਦੋਂ ਹੀ ਅਸੀਂ ਦਰਸ਼ਨ ਕਰਨ ਆ ਜਾਂਦੇ ਹਾਂ।
ਠੀਕ। ਹੋਰ ਕੀ ਕਹੋਗੇ ਜੀ ਬਾਬਾ ਜੀ ਬਾਰੇ?
ਬਾਬਾ ਜੀ ਦੀ ਬਹੁਤ ਬਹੁਤ ਧੰਨਵਾਦ ਹੈ ਜੀ ਬਾਬਾ ਜੀ ਦਾ, ਬਹੁਤ ਬਹੁਤ ਕਰਨੀ ਵਾਲੇ ਬਾਬਾ ਜੀ ਆ, ਜਿਹੜੇ ਸੰਗਤ ਨੂੰ ਆਪਦੇ ਚਰਨਾਂ 'ਚ ਲਾਈ ਰੱਖਦੇ ਆ।
ਅੱਜ ਇੱਥੇ ਬਹੁਤ ਸੰਗਤਾਂ ਜੀ ਨਤਮਸਤਕ ਹੋਈਆਂ ਬਾਬਾ ਵਡਭਾਗ ਸਿੰਘ ਦੇ ਡੇਰੇ ਤੇ ਜੀ।
ਹਾਂਜੀ।
ਤੇ ਇਹਨੇ ਕੀ ਮਹਾਨਤਾ ਜੀ?
ਮਹਾਨਤਾ ਇਹ ਹੈ, ਇੱਥੇ ਜੇ ਦਰਾਂ ਤੇ ਸਾਰੀਆਂ ਸੰਗਤਾਂ ਦੀ ਤਾਂ ਦੁੱਖ ਦੂਰ ਹੁੰਦੇ ਆ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਪੁੱਤ ਵਾਲੇ ਨੂੰ ਪੁੱਤ, ਦੁੱਧ ਵਾਲੇ ਨੂੰ ਦੁੱਧ, ਬਾਹਰ ਜਾਣ ਵਾਲੇ ਨੂੰ ਬਾਬਾ ਜੀ ਵੀਜ਼ੇ ਦਿੰਦੇ ਆ।
ਕੀ ਨਾਮ ਜੀ ਵੀਰ ਜੀ? ਕੀ ਨਾਮ ਵੀਰ ਜੀ ਤੁਹਾਡਾ?
ਆਪਣਾ ਗੁਰਦੀਪ ਸਿੰਘ ਜੀ, ਜਗਰਾਉਂ ਤੋਂ।
ਅੱਛਾ ਜੀ।
ਹਾਂਜੀ।
ਕੀ ਕਹੋਗੇ ਜੀ?
ਬਾਬਾ ਜੀ ਦੇ ਦਰ ਤੇ ਜੋ ਵੀ ਮਨ ਦੀ ਮੁਰਾਦ ਹੁੰਦੀ ਆ, ਜੋ ਵੀ ਬੰਦਾ ਸੁੱਖ ਨਾਲ ਸੁੱਖ ਕੇ ਆਉਂਦਾ, ਸਭ ਪੂਰੀ ਨਹੀਂ ਹੁੰਦੀ ਆ। ਇੱਥੇ ਸੰਗਤਾਂ ਬਹੁਤ ਆਉਂਦੀ ਆ, ਜਿਨ੍ਹਾਂ ਨੂੰ ਦੁੱਖ ਦਲੇ ਹੁੰਦਾ, ਉਹ ਸਭ ਇੱਥੇ ਧੌਲੀ ਧਾਰ ਤੇ ਇਸ਼ਨਾਨ ਕਰਕੇ ਸਭ ਦੇ ਦੁੱਖ ਕੱਟੇ ਜਾਂਦੇ ਆ। ਬਾਬਾ ਜੀ ਨਾਮ ਸਿਮਰਨ ਬਾਣੀ ਦੇ ਨਾਲ ਜੋੜਦੇ ਆ ਸਭ ਨੂੰ। ਉਹਨਾਂ ਦਾ ਇਹੀ ਆ ਵੀ ਸਾਰੇ ਜਾਣੇ ਬਾਣੀ, ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ ਕਰਕੇ ਤੁਸੀਂ ਆਪਦੇ ਦੁੱਖ ਦੂਰ ਕਰ ਸਕਦੇ ਹੋ।
ਬੋਲੇ ਸੋ ਨਿਹਾਲ।